ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਰੂਸ ਚ ਫਸੇ ਨੌਜਵਾਨਾਂ ਦੇ ਘਰ ਪਹੁੰਚੇ ਨੇ ਜੀ ਹਾਂ ਤੁਹੋਂ ਦੱਸ ਦਈਏ ਕਿ ਪੰਜਾਬ ਦੇ 7 ਲੜਕੇ ਰਸ਼ੀਆ ਚ ਫਸੇ ਹੋਏ ਨੇ ਇਨ੍ਹਾਂ ਚੋਂ 3 ਗੁਰਦਾਸਪੁਰ ਅਤੇ 2 ਹੁਸ਼ਿਆਰਪੁਰ ਦੇ ਦੱਸੇ ਜਾ ਰਹੇ ਨੇ ਤੁਹੋਂ ਦੱਸ ਦਈਏ ਕਿ ਕੁਲਦੀਪ ਸਿੰਘ ਢਾਲੀਵਾਲ ਰੂਸ ਚ ਫਸੇ ਨੌਜਵਾਨਾਂ ਦੇ ਹੁਣ ਘਰ ਪੰਚਨ ਵਾਲੇ ਨੇ ਤੇ ਉਹਨਾਂ ਨੂੰ ਜਲਦ ਭਾਰਤ ਵਾਪਸ ਲਿਆਉਣ ਦੀ ਪੂਰੀ ਪੂਰੀ ਕੋਸ਼ਿਸ਼ ਜਿਹੜੀ ਆ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਇੱਥੇ ਪੂਰੀ ਕੋਸ਼ਿਸ਼ ਕਰਾਂਗੇ ਅਤੇ ਸਖਤ ਕਾਰਵਾਈ ਵੀ ਕੀਤੀ ਜਾਏਗੀ। ਇਸ ਮੌਕੇ ਤੇ ਗਗਨਦੀਪ ਦੇ ਪਿਤਾ ਨੇ ਕਿਹਾ ਕਿ ਮੰਤਰੀ ਸਾਹਿਬ ਉਹਨਾਂ ਦੇ ਘਰ ਆਏ ਨੇ ਅਤੇ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਸਰਕਾਰ ਉਹਨਾਂ ਦੇ ਪੁੱਤਰ ਨੂੰ ਜਲਦ ਤੋਂ ਜਲਦ ਘਰ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਠੀਕ ਹੈ। ਹਾਂ ਜੀ ਉਹ ਇੱਧਰ ਦੇਖੋ ਸਾਹਮਣੇ ਜੀ ਅੱਜ ਤੁਹਾਡੇ ਘਰ ਕੌਣ ਆਇਆ ਤੇ ਕੀ ਕਹਿ ਗਏ ਸਾਹਮਣੇ ਦੇਖ ਕੇ ਸਾਡੇ ਘਰੇ ਜੀ ਮੰਤਰੀ ਸਾਹਿਬ ਧਾਲੀਵਾਲ ਸਾਹਿਬ ਆਏ ਆ ਡੀਸੀ ਸਾਹਿਬ ਆਏ ਆ ਐਸ ਡੀ ਐਮ ਸਾਹਿਬ ਆਏ ਆ ਹੋਰ ਜਿਹੜੇ ਉਹ ਚ ਅਹੁਦੇ ਤੇ ਅਫਸਰ ਨੇ ਸਾਰੇ ਪੁਲਿਸ ਅਫਸਰ ਉਹ ਸਭ ਆਏ ਨੇ ਕੀ ਗੱਲ ਹੋਈ ਸੀ ਜੀ ਸਰ ਮੰਤਰੀ ਸਾਹਿਬ ਨੇ ਸਾਨੂੰ ਇਹ ਹੀ ਵਿਸ਼ਵਾਸ ਦਿਵਾਇਆ ਪੁੱਛਿਆ ਵੀ ਕਿਸ ਤਰ੍ਹਾਂ ਤੁਹਾਡੇ ਬੱਚੇ ਗਏ ਨੇ ਉਹਨਾਂ ਨੂੰ ਦੱਸਿਆ ਗਿਆ ਕਿਸ ਤਰ੍ਹਾਂ ਫਸੇ ਨੇ ਤੇ ਸਰ ਉਹਨਾਂ ਨੇ ਬਹੁਤ ਸਾਨੂੰ ਭਰੋਸਾ ਦਿਵਾਇਆ ਇ ਕੋਈ ਟੈਨਸ਼ਨ ਨਹੀਂ ਲੈਣੀ ਪਰੇਸ਼ਾਨੀ ਨਹੀਂ ਲੈਣੀ ਬਹੁਤ ਜ਼ਿਆਦਾ ਹੌਸਲਾ ਹੋਇਆ ਉਹਨਾਂ ਦੀ ਗੱਲ ਸੁਣ ਕੇ ਕਿ ਪੰਜਾਬ ਸਰਕਾਰ ਮਾਨ ਸਰਕਾਰ ਕਹਿੰਦੇ ਤੁਹਾਡੇ ਨਾਲ ਆ ਅਸੀਂ ਸਾਰੇ ਨਾਲ ਤੁਹਾਡੇ ਨਾਲ ਆ ਅਸੀਂ ਅੱਜ ਅਸੀਂ ਤੱਕ ਪਹੁੰਚ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਕਹਿ ਰਹੇ ਨੇ ਤੁਹਾਡੇ ਬੱਚੇ ਜਿਹੜੇ ਤੁਹਾਡੇ ਕੋਲ ਆਪਸ ਆਣਗੇ ਹੁਣ ਤੁਹਾਡੇ ਬੱਚੇ ਨਾਲ ਗੱਲ ਹੋਈ ਕਿ ਕਿੱਥੇ ਵਸੇ ਨੇ ਕਿੱਥੇ ਬੈਠੇ ਐਸੋਟ ਸਰ ਐਸ ਵੇਲੇ ਯੂਕਰੇਨ ਜਿੱਥੇ ਰਸ਼ੀਆ ਨੇ ਕਬਜ਼ੇ ਕੀਤੇ ਨੇ ਉੱਥੇ ਕਦੋਂ ਗਏ ਸੀ ਕੀ ਸਾਡਾ ਬੱਚਾ ਕਦੋਂ ਗਿਆ ਸੀ ਇਹ ਜੀ 23 ਦਸੰਬਰ ਨੂੰ ਗਏ ਸੀ ਹੋਰ ਬੱਚਿਆਂ ਨਾਲ ਗੱਲਬਾਤ ਹੋਈ ਪਰਿਵਾਰ ਨਾਲ ਹਾਂਜੀ ਥੋੜੀ ਜੀ ਗੱਲ ਹੁੰਦੀ ਹੈ ਬਿਲਕੁਲ ਕਿ ਥੋੜੀ ਜਿਹੀ ਰੇਂਜ ਨਹੀਂ ਆਂਦੀ ਬਿਲਕੁਲ ਥੋੜੀ ਜੀ ਗੱਲ ਹੁੰਦੀ ਹੈ ਯਕੀਨ ਹੈ ਪੰਜਾਬ ਸਰਕਾਰ ਦੇ ਵਿੱਚ ਇਹ ਮੰਗ ਹਾਂਜੀ ਬਿਲਕੁਲ ਯਕੀਨ ਹੈ ਕਿ ਦੇਖੋ ਜੀ ਸਿਰ ਇੱਕ ਇਹ ਲੈ ਸੌਖੇ ਟਾਈਮ ਕੱਢ ਕੇ ਸਾਡੇ ਘਰੇ ਆਏ ਨੇ ਤੇ ਸਾਨੂੰ ਯਕੀਨ ਹੈ ਕਿ ਰਾਬ ਵਰਗਾ ਮਸਲਾ ਮਿਲਦਾ ਜਦੋਂ ਸਰਕਾਰਾਂ ਇਦਾਂ ਸਾਡੀ ਹੈਲਪ ਵਾਸਤੇ ਆਏ ਨੇ ਕਿੰਨੇ ਬੱਚੇ ਪਾਸੇ ਤੁਹਾਨੂੰ ਦੱਸਿਆ ਉਹ ਟੋਟਲ ਕਿੰਨੇ ਬੱਚੇ ਪਾਸੇ ਇਹ 7 ਜਣੇ ਆ ਜੀ ਅੱਛਾ ਜੇ ਤਿੰਨ ਗਲਾਪੁਰ ਦੇ ਤਿੰਨ ਗੁਰਦਾਸਪੁਰ ਦੇ ਇੱਕ ਹਿਆਰਪੁਰ ਦਾ ਦੋ ਹਰਿਆਣੇ ਦੇ ਜਿਹੜੇ ਬੱਚੇ ਇਦਾਂ ਚਲੇ ਜਾਂਦੇ ਨੇ ਕੀ ਉਹਨਾਂ ਨੂੰ ਅਪੀਲ ਹੈ ਜੀ ਉਹਨਾਂ ਉਹਨਾਂ ਦੇ ਮਾਪਿਆਂ ਨੂੰ ਜਿਹਾਂ ਬੱਚਿਆਂ ਨੂੰ ਜੀ ਤੁਹਾਡੇ ਅਸੀਂ ਤੇ ਕਹਿ ਰਹੇ ਹਾਂ ਜੀ ਇਹੋ ਜੇ ਦੇਸ਼ ਦੇ ਵਿੱਚ ਟੂਰਿਸਟ ਤੇ ਵੀ ਨਹੀਂ ਜਾਂਦੇ ਹੁਣ ਸਾਨੂੰ ਪਤਾ ਲੱਗਾ ਵੀ ਉਧਰ ਜਿੱਦਾਂ جنگ ਲੱਗੀ ਹੋਈ ਆ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਕੋਈ ਵੀ ਬੱਚਾ ਬੜਾ ਸਮਝ ਸੋਚ ਕੇ ਇਸ ਪਾਸੇ ਪੈਰ ਧਰੇ ਕਦੀ ਵੀ ਦੋ ਚਾਰ ਸਿਆਣਿਆਂ ਦੀ ਸਲਾਹ ਲੈ ਕੇ ਫੇਰ ਕੋਈ ਬਾਹਰ ਜਾਣ ਦਾ ਕੰਮ ਕਰੇ ਕਿਸੇ ਸਿਆਣੇ ਬੰਦੇ ਦੀ ਠੀਕ ਵਾਪਰ ਦਾ ਫਲ ਪੰਜ ਵਾਰ ਤੁਹਾਡੀ ਇਹ ਸਾਡਾ ਦੱਸ ਦਿਓ ਜੀ ਅਸੀਂ ਸਾਡਾ ਆਪਾਂ ਇਸ ਵੇਲੇ ਗਦਾਸਪੁਰ ਜ਼ਿਲ੍ਹੇ ਦੇ ਡੇਰੀਬਾਦ ਪਿੰਡ ਦੇ ਵਿੱਚ ਖੜੇ ਤੁਸੀਂ ਕੱਲ ਤੋਂ ਇੱਕ ਨਿਊਜ਼ ਸੁਣਦੇ ਸੀਗੇ ਸਾਡੇ ਲਈ ਬੜੀ ਚਿੰਤਾਜਨਕ ਨਿਊਜ਼ ਹੈ ਕਿ ਸਾਡੇ 7 ਨੌਜਵਾਨ ਜਿਹੜੇ ਆ ਉਹ ਅਦਚੀਆ ਦੇ ਅੰਦਰ ਜਿਹੜੇ ਇਸ ਵੇਲੇ ਯੂਕਰੇਨ ਬਾਰਡਰ ਦੇ ਉੱਤੇ ਆ ਸਾਰੇ ਤਾਂ ਦੇਖੋ ਸਾਹਮਣੇ ਉਹ ਉੱਥੇ ਫਸ ਗਏ ਆ ਉਹ ਟੂਰਿਸਟ ਵੀਜ਼ਾ ਲਾ ਕੇ ਦਸੰਬਰ ਦੇ ਆਖਰੀ ਹਫਤੇ ਗਏ ਸੀਗੇ ਤੇ ਮੈਂ ਉਹਨਾਂ ਚੋਂ ਇੱਕ ਗਗਨਦੀਪ ਸਿੰਘ ਉਹਨਾਂ ਦੇ ਘਰ ਡੇਰੀਵਾਲ ਆਇਆ ਉਹਨਾਂ ਦੇ ਪਿਤਾ ਜੀ ਸਰਦਾਰ ਬਲਵਿੰਦਰ ਸਿੰਘ ਉਹਨਾਂ ਦੀ ਮਾਤਾ ਜੀ ਉਹਨਾਂ ਦੇ ਛੋਟੇ ਭਾਈ ਉਹਨਾਂ ਨੂੰ ਮਿਲਿਆ ਔਰ ਮੈਨੂੰ ਬੋਖੰਤੀ ਸਾਹਿਬ ਨੇ ਭੇਜਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਬੱਲੇ ਸੰਕਟ ਦੀ ਘੜੀ ਚ ਅਸੀਂ ਪਰਿਵਾਰ ਦੇ ਨਾਲ ਆ ਡੀਸੀ ਸਾਹਿਬ ਨਾਲ ਆਏ ਐ ਐਸਐਸਪੀ ਸਾਹਿਬ ਸਾਦੇ ਆਏ ਆ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਆ ਕਿ ਸਰਕਾਰ ਤੁਹਾਡੇ ਨਾਲ ਨੇ ਮੁੱਖ ਮੰਤਰੀ ਤੁਹਾਡੇ ਨਾਲ ਹੈ ਮਾਨ ਸਾਹਿਬ ਕੱਲ ਹੀ ਜਦੋਂ ਨਿਊਜ਼ ਕੱਲ ਸਵੇਰੇ ਸਫਤੇ ਸਾਨੂੰ ਪਤਾ ਲੱਗਾ ਉਸੇ ਦਿਨ ਮੇਰੀ ਡਿਊਟੀ ਲਈ ਮਾਨ ਸਾਹਿਬ ਆਪ ਵੀ ਜਿਹੜਾ ਸਾਨੂੰ ਲੋਡ ਪੈਂਦੀ ਆ ਉਹਨਾਂ ਦੀ ਵੀ ਗੱਲ ਕਰਾਈਦੀ ਆ ਅਸੀਂ ਜਿਹੜਾ ਰਸ਼ੀਆ ਦੇੰ ਦਾ ਇੰਡੀਅਨ ਐਮਬੈਸਡਰ ਆ ਉਹਦੇ ਨਾਲ ਵੀ ਸੰਪਰਕ ਦੇ ਵਿੱਚ ਆ ਉਹਦਾ ਭਾਰਤੀ ਵਿਦੇਸ਼ ਮੰਤਰੀ ਉਹ ਵਿਦੇਸ਼ ਸਚਤ ਜਿਹੜਾ ਆਪਣਾ ਸਖਤੋ ਜਿਹੜਾ ਉਹਦੇ ਵੀ ਸੰਪਰਕ ਦੇ ਵਿੱਚ ਆ ਤੇ ਇਥੋਂ ਤੱਕ ਮੈਂ ਇੱਕ ਲੈਟਰ ਜਿਹੜੀ ਆ ਰਸ਼ੀਅਨ ਇਮੀਗ੍ਰੇਸ਼ਨ ਨੂੰ ਵੀ ਲਿਖੀ ਆ ਕਿ ਸਾਡੇ ਬੱਚੇ ਜਿਹੜੇ ਆ ਇਹਨਾਂ ਨੂੰ ਸਹੀ ਸਲਾਮਤ ਜਿਹੜਾ ਵਾਪਸ ਕੀਤਾ ਜਾਵੇ ਜਿੰਨਾ ਚਿਰ ਤੱਕ ਵਾਪਸ ਨਹੀਂ ਆਉਂਦੇ ਸਾਡੀ ਵੈਸੇ ਹੋਰ ਤੱਕ ਅਸੀਂ ਪਿਛਲੇ 2 ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਆ ਜਿੰਨੇ ਵੀ ਬੰਦਾ ਇਦਾਂ ਦੇ ਕੋਈ ਬੱਚੇ ਸਾਡੇ ਬਾਦ ਫਸੇ ਤੇ ਸੀਐਮ ਸਾਹਿਬ ਦੀਆਂ ਕੋਸ਼ਿਸ਼ਾਂ ਦੇ ਨਾਲ ਹੀ ਸਭ ਬੱਚਿਆਂ ਨੂੰ ਲਿਆਉਣ ਚ ਕਾਮਯਾਬ ਹੋ ਗਏ ਕੋਈ ਵੀ ਇਦਾਂ ਦੀ ਹੋਇਆ ਕਿ ਸਾਡੀ ਕੋਸ਼ਿਸ਼ ਤੋਂ ਬਾਅਦ ਕੋਈ ਬੰਦੇ ਦੀ ਉੱਥੇ ਡੈਥ ਹੋ ਗਈ ਹੋਵੇ ਜਾਂ ਕੁਝ ਹੋਵੇ ਉਹ ਬਿੰਦੂ ਪੂਨ ਆਸ ਹੈ ਕਿ ਇਹ ਬੱਚੇ ਵੀ ਸਹੀ ਸਲਾਮਤ ਵਾਪਸ ਆ ਜਾਣਗੇ ਸੱਤ ਬੱਚੇ ਨੇ ਸਾਰੇ ਗਦਾਸਪੁਰ ਦੇ ਨਹੀਂ ਨੇ ਨਹੀਂ ਗਦਾਸਪੁਰ ਦੇ ਤਿੰਨ ਨੇ ਜੋ ਸਾਨੂੰ ਪਤਾ ਲੱਗਾ ਇੱਕ ਸ਼ਹਿਦਪੁਰ ਦਾ ਦੋ ਸ਼ਹਿਦ ਵਿੱਚ ਮਤਲਬ ਜਿਹੜੇ ਹਰਿਆਣੇ ਦੇ ਉਹ ਜਿਹੜੇ ਹਰਿਆਣੇ ਵਾਲੇ ਉਹਨਾਂ ਦਾ ਪਤਾ ਕਰਾਂਗੇ ਕਿ ਕਿਹੜੇ ਕਿਹੜੇ ਜ਼ਿਲ੍ਹੇ ਦੇ ਪੜੇ ਇਹ ਲਗਭਗ ਲੋਕੇਟ ਹੋ ਗਏ ਚਾਰ ਬੱਚੇ ਤਾਂ ਪਲਕੇਟ ਕਰ ਲਏ ਕਿਹੜੇ ਕਿਹੜੇ ਪਿੰਡ ਦੇ ਮੈਂ ਬਾਕੀ ਵੀ ਚੱਲਿਆ ਸਾਦੇ ਥਾਵਾਂ ਤੇ ਤਿੰਨ ਨੇ ਕਲਾ ਨੌ ਦੇ ਨਾਲ ਆਏ ਪਿੰਡ ਅਗਲਾ ਦਦਾਂਗਲੇ ਦੇ ਨਾਲ ਆ ਉਹਦੇ ਨਾਲ ਦੀਨਾ ਨਗ ਦੇ ਨਾਲ ਅਵਾਂਖਾ ਪਿੰਡ ਉੱਥੇ ਸੋ ਮੈਂ ਪਰਵਾਦਾ ਨੂੰ ਕਹਿਣਾ ਆ ਕਿ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਸੰਕਟ ਦੀ ਘੜੀ 'ਚ ਤੁਹਾਡੇ ਨਾਲ ਖੜੇ ਆ ਜਿੰਨਾ ਚਿਰ ਤੱਕ ਬੱਚੇ ਨਹੀਂ ਵਾਪਸ ਆਉਂਦੇ ਅਸੀਂ 24 ਘੰਟੇ ਕੋਸ਼ਿਸ਼ ਕਰਾਂਗੇ ਕਿ ਬੱਚੇ ਵਾਪਸ ਆ ਜਾਣ ਉਹ ਮਿੰਨੂਪੁਰ ਆਪਣੇ ਗੁਰੂ ਤੇ ਵਿਸ਼ਵਾਸ ਹੈ ਪਰਮਾਤਮਾ ਤੇ ਵਿਸ਼ਵਾਸ ਹੈ ਕਿ ਬੱਚਿਆਂ ਨੂੰ ਸਹੀ ਸਲਾਮਤ ਵਾਪਸ ਲੈ ਕੇ ਆਉਣਗੇ ਗਗਨਦੀਪ ਵਿਚਾਰਾ ਅਜੇ 10+2 ਕੀਤੀ 23 ਸਾਲ ਦਾ ਬੱਚਾ ਸਾਰੇ ਬੱਚੇ ਛੋਟ ਛੋਟੀ ਉਮਰ ਦੇ ਆ ਉਹ ਸਾਰੇ ਇੱਕ ਕਰਕੇ ਚੱਲेंगे ਕਿ ਜਿੱਦਾਂ ਲੋਕਾਂ ਨੇ ਗੱਲਾਂ ਬੜਾਈਆਂ ਕਿ ਇੱਕ ਤਾਂ ਵਿਜੇ ਦੀ ਐਂਟੀ ਪਾ ਲੋ ਤੇ ਫਿਰ ਦਵਾਦਾ ਕੋਈ ਮੈਂਕਾ ਕੈਨੇਡਾ ਦੀ ਟਰਾਈ ਲਾ ਲਾਂਗੇ ਉਹ ਗਏ ਤੇ ਬਚਾ ਦਾ ਐਂਟਰੀ ਪਾਉਣ ਸੀਗੇ ਤਿੰਨ ਤਿੰਨ ਮਹੀਨਿਆਂ ਦਾ ਵੀਜ਼ਾ 2-2 ਲੱਖ ਰੁਪਏ ਲਾ ਕੇ ਵੀ ਦਸ਼ਾ ਚ ਐਂਟਰੀ ਪਵਾ ਦਿੰਦੇ ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਬੰਦੇ ਨੂੰ ਇੱਥੋਂ ਵੀ ਜਾ ਕੇ ਸਾਡੇ ਗਾੜੀ ਕੀ ਪ੍ਰੋਬਲਮ ਆਉਂਦੀ ਹੈ ਸੋ ਕੋਈ ਗੱਲ ਨਹੀਂ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਸਿੱਖ ਕੌਮ ਆਪਾਂ ਗੁਰੂ ਗੋਬਿੰਦ ਸਿੰਘ ਦੀ ਕੌਮ ਆ ਗੁਰੂ ਨਾਨਕ ਸਾਹਿਬ ਦੀ ਕੌਮ ਆ ਸਾਡੇ ਤੇ ਬੜੇ ਸੰਕਟ ਆਏ ਹੁਣ ਤੱਕ ਪਰ ਇਹ ਸੰਕਟ ਵੀ ਹੱਲ ਹੋ ਜਾਊਗਾ ਮਾਦਾ ਸੱਚੇ ਪਾਤਸ਼ਾਹ ਨੂੰ ਹੱਲ ਕਰ ਦੂਗਾ ਪਰ ਅਸੀਂ ਸਰਦਾ ਬੰਦ ਸਿੰਘ ਨੂੰ ਕਿਹਾ ਕਿ ਸਰਕਾਰ ਪੂਰੀ ਇੰਨਾਂ ਦੇ ਨਾਲ ਹੈ ਇੰਨਾਂ ਦੇ ਪਰਿਵਾਰ ਦੇ ਨਾਲ ਇਹਨਾਂ ਨੂੰ ਦਿਲ ਛੱਡਣ ਦੀ ਲੋੜ ਨਹੀਂਗੀ ਟਾਈਮ ਲੱਗੂਗਾ ਕਿਉਂਕਿ ਦੂਜੇ ਦੇਸ਼ਾਂ ਦਾ ਕੰਮ ਹੈ ਥੋੜਾ ਟਾਈਮ ਦੋ ਚਾਰ ਦਿਨ ਲੱਗ ਸਕਦਾ ਦੂਜੇ ਦੇਸ਼ਾਂ ਦਾ ਕੰਮ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਦੂ ਸੋ ਮੈਂ ਇਹਨਾਂ ਨੂੰ ਦੱਸਣ ਨਹੀਂ ਆਇਆ ਕਿ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਆ ਸਰਕਾਰ ਸਾਰੀ ਇੰਨਾਂ ਦੇ ਨਾਲ ਸਰ ਮਤਰਾਲੇ ਨਾਲ ਗੱਲ ਹੋਈ ਹੈ ਪਤਾ ਲੱਗਾ ਹੁਣ ਬੱਚੇ ਦੀ ਸਿਚੁਏਸ਼ਨ ਕੀ ਹੈ ਗਈ ਹੈ ਇਸ ਵਕਤ ਨਹੀਂ ਬੱਚੇ ਅਜੇ ਉੱਥੇ ਹੈ ਦੇਖੋ ਇਦਾਂ ਇਹ ਸੌਖਾ ਕੰਮ ਨਹੀਂ ਹੁੰਦਾ ਸੀ ਅੱਗੇ ਵੀ ਅੱਗੇ ਕੇਸਾਂ 'ਚ ਕਰਦੇ ਆ ਇੱਕ ਤਾਂ ਟਾਈਮਿੰਗ ਦਾ ਫਰਕ ਹੈ ਆਵਾਜ਼ ਕਈ ਦਫ਼ਤਰ ਜਿਹੜੇ ਉੱਥੇ ਕਿਸੇ ਟਾਈਮ ਤੇ ਲੱਗਦੇ ਆ ਸਾਡੇ ਕਿਸੇ ਟਾਈਮ ਤੇ ਲੱਗਦੇ ਆ ਪਰ ਮੇਨੂੰ ਲੱਗਦਾ ਕਿ 1-2 ਦਿਨ ਚ ਬਕਾਇਦਾ ਉਹਨਾਂ ਦਾ ਬੈਕ ਸਾਨੂੰ ਅੰਸਰ ਆ ਜਾਊਗਾ ਕਿ ਬੱਚੇ ਜਿਹੜੇ ਕਿੱਥੇ ਆ ਤੇ ਕਿੱਦਾਂ ਉਹ ਪੂਰਾ ਪਤਾ ਕਰਕੇ ਦੱਸਣਗੇ ਉਹ ਛੇਤ ਜਿਹੜੇ ਬੰਦੇ ਤੁਹਾਡੇ ਚੋਂ ਜਾਣਦੇ ਆ ਕਿ ਰਸ਼ੀਆ ਜਿਹੜਾ ਮੁਲਕ ਆ ਪੰਭੋਲਕ ਤੌਰ ਤੇ ਵਰਲਡ ਦਾ ਸਭ ਤੋਂ ਵੱਡਾ ਮੁਲਕ ਆ ਬਹੁਤ ਵੱਡਾ ਮੁਲਕਾ ਮਤਲਬ ਉਹਦੇ ਪਤਾ ਨਹੀਂ ਕਿਹੜੀ ਨੁੱਕਰ ਤੇ ਕਿਤੇ ਜੋ ਕਿ ਇਹ ਜਿਹੜਾ ਛੋਟਾ ਕੰਟਰੀ ਲੱਗਦਾ ਜਿੱਥੇ ਇਹਨੂੰ ਭੇਜਿਆ ਸੋ ਸੰਪਰਕ ਕਰਨਾ ਉੱਥੇ ਮਤਲਬ ਉਹ ਕਾਫੀ ਔਖਾ ਹੋ ਜਾਂਦਾ ਪੜ ਹੋ ਜਾਊਗਾ ਕੋਈ ਗੱਲ ਇੱਕ ਦੋ ਦਿਨ ਚ ਆਪਾਂ ਨੂੰ ਅਸਰ ਆ ਜਾਊਗਾ ਕਿ ਬੱਚੇ ਠੀਕ ਨੇ ਕੋਈ ਗੱਲ ਨਹੀਂ ਕਬਧਾਉਣ ਦੀ ਲੋੜ ਨਹੀਂ ਠੀਕ ਆ ਗੁਰਦਾਸਪੁਰ ਤੋਂ ਲਕੀ ਰਾਜਪੂਤ ਦੀ ਰਿਪੋਰਟ